ਹਾਂਜੀ ਮਿੱਤਰੋ, ਵੱਡਾ ਰੋਡ ਹੈ, ਮਾਨਸਾ ਸਰਸਾ ਰੋਡ ਤੇ ਪੰਜਾਬ ਦਾ ਵਾਹਣ ਹੈ। 10 ਕਿੱਲਿਆਂ ਦਾ ਟੱਕ ਆ, ਤੁਹਾਨੂੰ ਦਿਖਾ ਦਿੰਦੇ। 2 ਕਿੱਲੇ ਵੱਡੇ ਰੋਡ ਤੇ ਫਰੰਟ ਲੱਗਦਾ ਗਾ ਤੇ ਇਹ ਵਾਲੀ ਜ਼ਮੀਨ ਹੈ। 2 ਕਿੱਲੇ ਫਰੰਟ, 1 ਕਿੱਲਾ ਆ ਹੋ ਗਿਆ, 1 ਕਿੱਲਾ ਆ ਹੋ ਗਿਆ। ਨਾਲ ਤੁਹਾਨੂੰ ਆ ਦਿਖਾ ਦਿੰਦੇ ਖਾਲ ਆ, ਪੱਕਾ ਖਾਲ ਹੈਗਾ, ਨਾਲ ਨਾਲ ਖਾਲ ਜਾਂਦਾ, ਪੱਕਾ ਖਾਲ। ਨਹਿਰੀ ਪਾਣੀ ਹੈਗਾ, ਮੋਟਰ ਇਹਦੇ 'ਚ ਹੈ ਨਹੀਂ ਗੀ। 10 ਕਿੱਲਿਆਂ ਦਾ ਇਕੱਠਾ ਟੱਕ ਹੈਗਾ, ਵਿਕਾਊ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ। ਜੇ ਕਿਸੇ ਨੇ ਲੈਣਾ ਹੈ, ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈ, ਸੰਪਰਕ ਕਰ ਸਕਦੇ ਹੋ। ਇੱਕ ਅਸੀਂ ਬੇਨਤੀ ਕਰਦੇ ਹੁੰਦੇ ਹਾਂ, ਜਿੰਨੇ ਵੀਰ ਬਾਹਰ ਗਏ ਨੇ ਵਿਦੇਸ਼ਾਂ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰਦੇ ਹੁੰਦੇ ਹਾਂ, ਪਹਿਲਾਂ ਵੀ ਕਰਦੇ ਹੁੰਦੇ ਸੀਗੇ ਵੀ ਆਪਾਂ ਚਲੋ ਜ਼ਮੀਨਾਂ ਵੇਚ ਕੇ ਚਲੇ ਤਾਂ ਗਏ ਬਾਹਰ, ਹੁਣ ਮੌਕਾ ਹੈ ਇੱਧਰ ਆ ਕੇ ਜ਼ਮੀਨਾਂ ਲੈ ਲਓ। ਆਪਦੀਆਂ ਜ਼ਮੀਨਾਂ ਲੈ ਕੇ ਰੱਖ ਦਿਓ, ਹਿੱਸੇ 'ਤੇ ਦੇ ਦਿਓ ਜਾਂ ਜਿਵੇਂ ਠੇਕੇ 'ਤੇ ਦੇ ਦਿਓ, ਇੱਦਾਂ ਦੇ ਦਿਓ, ਪਰ ਜ਼ਮੀਨਾਂ ਜਿਹੜੀਆਂ ਤੁਸੀਂ ਇੱਧਰ ਬਣਾ ਕੇ ਰੱਖੋ। ਤੇ ਇਹ 10 ਕਿੱਲਿਆਂ ਦਾ ਟੱਕ ਜਿਹੜਾ ਵਿਕਾਊ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ। ਜੇ ਕਿਸੇ ਨੇ ਲੈਣਾ, ਸੰਪਰਕ ਕਰ ਸਕਦੇ ਹੋ ਤੁਸੀਂ, ਸਕਰੀਨ ਦੇ ਉੱਪਰ ਦਿੱਤਾ ਹੋਇਆ ਨੰਬਰ ਹੈ। ਤੇ ਬਾਕੀ ਮਾਨਸਾ ਜ਼ਿਲ੍ਹੇ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ, ਸਰਸੇ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਕਿਤੇ ਵੀ ਕੋਈ ਜ਼ਮੀਨ ਚਾਹੀਦੀ ਹੈ, ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ, ਜਾਂ ਕਿਸੇ ਨੇ ਵੇਚਣੀ ਹੈ, ਉਹ ਵੀ ਸਾਡੇ ਨਾਲ ਸਿੱਧਾ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਡੇ ਕੋਲ 1 ਕਿੱਲੇ ਤੋਂ ਲੈ ਕੇ ਚਾਹੇ 100 ਕਿੱਲਾ ਲੈ ਲਓ, ਉਹੋ ਜਿਹੀਆਂ ਜ਼ਮੀਨਾਂ ਸਾਡੇ ਕੋਲ ਪਈਆਂ। ਤੇ ਰੇਟ ਅਸੀਂ ਵਿੱਚ ਹਰੇਕ ਦੇ ਬੋਲ ਦਿੰਦੇ ਹੁੰਦੇ ਹਾਂ ਜ਼ਮੀਨ ਦਾ। ਇਹ ਬਾਈ ਜੀ, ਜਿਹੜੀ ਇਹ ਜ਼ਮੀਨ ਹੈਗੀ, ਇਹਦਾ ਮੰਗਦੇ 70-70 ਲੱਖ ਹੈ ਜੀ ਇੱਕ ਕਿੱਲੇ ਦਾ। ਤੇ ਜੇ ਕਿਸੇ ਨੇ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਵਾਹਣ ਇਸ ਟਾਈਮ ਇਹ ਕਿਸੇ ਵਪਾਰੀ ਕੋਲ ਹੈ, ਠੇਕੇ 'ਤੇ ਦਿੱਤਾ ਨਹੀਂ। ਕਣਕ ਬੀਜੀ ਹੋਈ ਸੀ ਪਹਿਲਾਂ ਤੇ ਐਤਕੀਂ ਠੇਕੇ 'ਤੇ ਦਿੱਤਾ ਨਹੀਂ ਗਾ ਵਪਾਰੀ ਨੇ। ਲੈਣਾ ਭਾਈ, ਸੰਪਰਕ ਕਰ ਸਕਦੇ ਹੋ। ਸਾਹਮਣੇ ਵੱਡਾ ਰੋਡ ਆ, ਵੱਡੇ ਰੋਡ ਦਾ ਫਰੰਟ 2 ਕਿੱਲਿਆਂ ਦਾ ਗਾ। ਕਿਸੇ ਵੀ ਪ੍ਰਕਾਰ ਦੀ ਐਡ ਕਰਵਾਉਣੀ ਹੈ, ਤੁਸੀਂ ਸਾਡੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਬਾਕੀ ਅਲੱਗ-ਅਲੱਗ ਜ਼ਮੀਨਾਂ ਦੀਆਂ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ। ਸਾਡਾ YouTube 'ਤੇ ਹੈ Punjab Da Sach ਚੈਨਲ ਹੈ। YouTube 'ਤੇ ਤੁਸੀਂ ਜਾ ਕੇ Punjab Da Sach ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋ। ਹਰ ਇੱਕ ਜ਼ਮੀਨ ਦੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਤੇ ਜਿਹੋ ਜਿਹਾ ਕਿਸੇ ਨੇ ਵਾਹਣ ਲੈਣਾ, ਉਹੋ ਜਿਹਾ ਤੁਹਾਨੂੰ ਵਾਹਣ ਜਿਹੜਾ ਮਿਲ ਜਾਵੇਗਾ। ਤੇ ਤਕਰੀਬਨ ਹੁਣ ਬੇਨਤੀ ਕਰਦੇ ਹਾਂ ਵੀ ਕਿਉਂ ਆਉਣ ਵਾਲੇ ਟਾਈਮ ਦੇ ਵਿੱਚ ਜ਼ਮੀਨਾਂ ਜਿਹੜੀਆਂ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਹੈਗੀਆਂ, ਟਾਈਮ ਹਾਲੇ ਲੈ ਸਕਦੇ ਹੋ ਤੁਸੀਂ ਤੇ ਕਿਸੇ ਪ੍ਰਕਾਰ ਦੀ ਐਡ ਕਰਾਉਣੀ ਉਹ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ ਜੀ।